ਮਹਿੰਗਾਈ ਦੀ ਮਾਰ ਆਮ ਜਨਤਾ ਤੇ ਲਗਾਤਾਰ ਪੈ ਰਹੀ ਹੈ। ਬਿਨਾਂ ਸਬਸਿਡੀ ਵਾਲਾ cylinder ਵੀ ਹੁਣ ਮਹਿੰਗਾ ਹੋ ਗਿਆ। ਮੌਜੂਦਾ ਕੀਮਤਾਂ ਵਿੱਚ 16.5 ਰੁਪਏ ਦਾ ਵਾਧਾ ਕੀਤਾ ਗਿਆ। ਹੁਣ ਬਿਨਾਂ ਸਬਸਿਡੀ ਵਾਲਾ cylinder 900 ਰੁਪਏ, 922 ਰੁਪਏ ਤੇ 50 ਪੈਸੇ ਮਹਿੰਗਾ ਮਿਲੇਗਾ, 922 ਰੁਪਏ ਤੇ ਮਿਲੇਗਾ। ਪਿਛਲੇ ਮਹੀਨੇ ਬਿਨਾਂ ਸਬਸਿਡੀ ਵਾਲਾ cylinder 23 ਰੁਪਏ 50 ਪੈਸੇ ਸਸਤਾ ਕੀਤਾ ਗਿਆ ਸੀ ਤੇ ਹੁਣ ਇਸ ਦੇ ਵਿੱਚ ਕੀਮਤਾਂ ਨੂੰ ਵਧਾ ਦਿੱਤਾ ਗਿਆ। ਅੱਜ ਅੱਧੀ ਰਾਤ ਤੋਂ ਇਹਨਾਂ ਕੀਮਤਾਂ ਨੂੰ ਲਾਗੂ ਕਰ ਦਿੱਤਾ ਜਾਵੇਗਾ। ਦੱਸ ਦਈਏ, ਪਹਿਲਾਂ ਬਿਨਾਂ ਸਬਸਿਡੀ ਵਾਲਾ cylinder 922 ਰੁਪਏ 50 ਪੈਸੇ ਵਿੱਚ ਮਿਲਦਾ ਸੀ। ਹੁਣ ਜੋ ਕੀਮਤਾਂ ਲਾਗੂ ਹੋਣਗੀਆਂ, ਉਸ ਤੋਂ ਬਾਅਦ ਤੁਹਾਨੂੰ ਬਿਨਾਂ ਸਬਸਿਡੀ ਵਾਲਾ cylinder 922 ਰੁਪਏ 50 ਪੈਸੇ ਤੇ ਮਿਲੇਗਾ। 16.5 ਰੁਪਏ ਦਾ ਇਹ ਵਾਧਾ ਕੀਤਾ ਗਿਆ। ਲਗਾਤਾਰ ਹੁਣ ਕੀਮਤਾਂ ਹਰ ਚੀਜ਼ ਦੀਆਂ ਵੱਧ ਰਹੀਆਂ ਨੇ। ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਧਣ ਤੋਂ ਬਾਅਦ ਸਬਜ਼ੀਆਂ ਦੀਆਂ ਕੀਮਤਾਂ ਵਧੀਆਂ, ਉਸ ਤੋਂ ਬਾਅਦ ਹੁਣ cylinder ਵੀ ਮਹਿੰਗਾ ਹੋ ਚੁੱਕੇ। ਯਾਨੀ ਕਿ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ ਜੋ ਮਹਿੰਗਾਈ ਹੈ, ਉਸ ਦੀ ਕੋਈ ਵੀ ਹੱਲ ਉਸ ਦਾ ਨਿਕਲਦਾ ਹੋਇਆ ਨਹੀਂ ਵਿਖਾਈ ਦੇ ਰਿਹਾ। ਹਾਲਾਂਕਿ ਮੋਦੀ ਸਰਕਾਰ ਤੋਂ ਆਮ ਲੋਕਾਂ ਦੀਆਂ ਕਾਫੀ ਉਮੀਦਾਂ ਸਨ, ਪਰ ਇਹ ਮਹਿੰਗਾਈ ਲਗਾਤਾਰ ਵਧਦੀ ਜਾ ਰਹੀ ਹੈ। ਜ਼ਿਆਦਾ ਜਾਣਕਾਰੀ ਲਈ ਜੁੜ ਚੁੱਕੇ ਨੇ ਸਾਡੇ ਨਾਲ ਸਾਡੇ ਪੱਤਰਕਾਰ ਸਰਬਜੀਤ। ਸਰਬਜੀਤ, ਇਸ ਵਧੇ ਹੋਏ cylinder ਦੀਆਂ ਕੀਮਤਾਂ ਦਾ ਕੀ ਕਾਰਨ ਹੈ?
ਦੇਖੋ, ਹੁਣ ਤੱਕ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਸ ਤਰੀਕੇ ਨਾਲ ਕੱਲ੍ਹ ਪੈਟਰੋਲ ਔਰ ਡੀਜ਼ਲ ਦੇ ਜਿਹੜੇ ਰੇਟ ਵਧੇ ਸਨ, ਉਹਦਾ ਸਿੱਧਾ ਜਿਹੜਾ ਅਸਰ ਹੈਗਾ ਉਹ ਇਰਾਕ ਸੰਕਟ ਸਰਕਾਰ ਦੱਸ ਰਹੀ ਹੈਗੀ ਆ। ਫਿਲਹਾਲ ਜਿਹੜਾ ਹੈਗਾ ਕਿ ਇਹ ਜਿਹੜੇ ਸਿਲੰਡਰਾਂ ਦੇ ਰੇਟ ਵਧੇ ਨੇ, ਇਹ ਨਾਨ ਸਬਸਿਡੀਜ਼ ਵਾਲੇ cylinder ਹੈਗੇ ਨੇ, ਯਾਨੀ ਕਿ ਜੋ ਕੋਟਾ ਨਿਰਧਾਰਤ ਕੀਤਾ ਹੋਇਆ 12 ਸਿਲੰਡਰਾਂ ਦਾ, ਉਸ ਤੋਂ ਇਲਾਵਾ ਅਗਰ ਕਿਸੇ ਨੂੰ ਕੋਈ cylinder ਚਾਹੀਦਾ ਹੈਗਾ ਤਾਂ ਉਸ ਦੇ ਲਈ ਉਹਨੂੰ ਜਿਹੜਾ ਹੈਗਾ 16 ਰੁਪਈਏ 50 ਪੈਸੇ ਜਿਹੜੇ ਹੈਗੇ ਨੇ ਉਹ ਵਾਧੂ ਪੈਸੇ ਦੇਣੇ ਪੈਣਗੇ। ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਸਰਕਾਰ ਨੇ ਕਮਰਸ਼ੀਅਲ ਜਿਹੜਾ ਸੈਕਟਰ ਹੈਗਾ ਉਹਦੇ ਉੱਤੇ ਜਿਹੜੀ ਹੈਗੀ ਆ ਕੋਸ਼ਿਸ਼ ਕੀਤੀ ਹੈ ਕਿ ਉਸ ਤੋਂ ਪੈਸੇ ਦੀ ਵਸੂਲੀ ਕੀਤੀ ਜਾਵੇ ਔਰ 922 ਰੁਪਏ 50 ਪੈਸੇ ਦਾ cylinder ਜਿਹੜਾ ਹੈਗਾ ਹੁਣ ਉਹ ਮਿਲੇਗਾ ਨਾਨ ਸਬਸਿਡੀ ਵਾਲਾ। ਜਿਹੜਾ ਕਿ ਸਬਸਿਡੀ ਵਾਲਾ cylinder ਆ ਉਹਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ ਫਿਲਹਾਲ ਆਏ। ਤਾਂ ਇਸ ਤੋਂ ਇਲਾਵਾ ਏਅਰ ਟ੍ਰੈਫਿਕ ਫਿਊਲ ਜਿਹੜਾ ਹੈਗਾ ਇਹ ਜੋ ਕਿ ਹਵਾਈ ਜਹਾਜ਼ਾਂ ਯੂਜ਼, ਉਹਦੇ ਵਿੱਚ ਵੀ 0.6% ਦਾ ਵਾਧਾ ਕੀਤਾ ਗਿਆ ਹੈ। ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਸਰਕਾਰ ਹਾਲਾਂਕਿ ਕਹਿ ਰਹੀ ਹੈ ਕਿ ਵੀ ਜੋ ਇਰਾਕ ਸੰਕਟ ਹੈ ਉਸੇ ਦਾ ਅਸਰ ਪੈ ਰਿਹਾ ਹੈਗਾ ਹੈ ਔਰ ਇਰਾਕ ਸੰਕਟ ਦੇ ਕਾਰਨ ਜਿਹੜਾ ਕੀਮਤਾਂ ਹੈਗੀਆਂ ਨੇ ਉਹ ਵਾਧਾ ਕਰਨਾ ਪੈ ਰਿਹਾ ਹੈਗਾ। ਇਸ ਪੂਰੇ ਜੋ ਹੈ ਕੀਮਤਾਂ ਵਧਾਈਆਂ ਜਾ ਰਹੀਆਂ ਨੇ।
ਸਰਬਜੀਤ, ਕਾਫੀ ਉਮੀਦਾਂ ਲਗਾਈਆਂ ਸਨ ਮੋਦੀ ਸਰਕਾਰ ਤੋਂ ਲੋਕਾਂ ਨੇ, ਪਰ ਕਿਸ ਤਰ੍ਹਾਂ ਅੱਛੇ ਦਿਨ ਆਉਣਗੇ?
ਬਿਲਕੁਲ ਜੀ, ਕਿਉਂਕਿ ਸਰਕਾਰ ਨੂੰ ਹਜੇ ਕਹਿ ਸਕਦੇ ਹਾਂ ਕਿ ਇੱਕ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਚੁੱਕਿਆ ਹੈਗਾ ਔਰ ਇਸ ਉਹਦੇ ਵਿੱਚ ਜਿਸ ਤਰੀਕੇ ਨਾਲ ਕੀਮਤਾਂ ਵੱਧ ਰਹੀਆਂ ਨੇ, ਉਹ ਚਾਹੇ ਪਿਆਜ਼ ਹੈਗਾ ਏ ਜਾਂ ਫਿਰ ਦੁੱਧ ਦੇ ਰੇਟ ਹੈਗੇ ਨੇ, ਹਰ ਇੱਕ ਚੀਜ਼ ਜਿਹੜੀ ਹੈਗੀ ਉਹ ਆਪਣੇ ਨਿਰਧਾਰਤ ਸਮੇਂ ਤੋਂ ਵੱਧ ਰਹੀ ਹੈਗੀ ਹੈ। ਪੈਟਰੋਲ ਡੀਜ਼ਲ ਤਾਂ ਕਹਿ ਸਕਦੇ ਤੇਲ ਕੰਪਨੀਆਂ ਵਧਾ ਰਹੀਆਂ ਵੱਲੋਂ ਵਧਾਇਆ ਜਾ ਰਿਹਾ ਹੈ, ਪਰ ਜੋ ਆਲੂ ਹੈਗਾ ਜਾਂ ਇੱਕ ਰੋਜ਼ ਦੀ ਖਪਤਕਾਰ ਦੀ ਚੀਜ਼ਾਂ ਹੈਗੀਆਂ ਨੇ, ਡੇਲੀ ਯੂਜ਼ ਹੋਣੀਆਂ ਨੇ, ਪਿਆਜ਼ ਹੈਗਾ, ਉਹਦੇ ਉੱਤੇ ਉਹਦੀਆਂ ਕੀਮਤਾਂ ਵਧਣ ਦਾ ਜਿਹੜਾ ਹੈਗਾ ਵੀ ਉਹ 'ਤੇ ਸਰਕਾਰ ਲਗਾਮ ਨਹੀਂ ਲਗਾ ਰਹੀ। ਹਾਲਾਂਕਿ ਸਰਕਾਰ ਕੋਸ਼ਿਸ਼ ਜ਼ਰੂਰ ਕਰ ਰਹੀ ਹੈਗੀ ਹੈ ਕਿ ਜੋ ਰਾਜਾਂ ਦੇ ਮੁੱਖ ਮੰਤਰੀਆਂ ਨੂੰ ਚਿੱਠੀ ਵੀ ਲਿਖੀ ਗਈ ਹੈਗੀ ਹੈ ਕਿ ਜੋ ਵਿਚੋਲੀਏ ਹੈਗੇ ਨੇ ਜਾਂ ਜਮਾਖੋਰ ਹੈਗੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਪਰ ਉਸ ਦੇ ਬਾਵਜੂਦ ਵੀ ਜਿਹੜਾ ਰੇਟ ਹੈ ਉਹ ਲਗਾਤਾਰ ਵਧ ਰਿਹਾ ਹੈ।
ਸਰਬਜੀਤ, ਮਹਿੰਗਾਈ ਵੱਧਦੀ ਜਾ ਰਹੀ ਹੈ, ਸਰਕਾਰ ਕੋਸ਼ਿਸ਼ਾਂ ਤਾਂ ਕਰ ਰਹੀ ਹੈ, ਪਰ ਕੀ ਮੰਨਿਆ ਜਾ ਸਕਦਾ ਕਿ ਐਕਸਪੀਰੀਅੰਸ ਦੀ ਕਮੀ ਕਿ ਮਹਿੰਗਾਈ ਤੋਂ ਨਿਜਾਤ ਨਹੀਂ ਦਿਲਾ ਪਾ ਰਹੀ ਸਰਕਾਰ?
ਦੇਖੋ, ਆਮ ਤੌਰ ਤੇ ਹਜੇ ਕਿਉਂਕਿ ਇਸ ਵਾਰ ਮੌਨਸੂਨ ਵੀ ਕਮਜ਼ੋਰ ਹੈਗੀ ਹੈ, ਮਹਿੰਗਾਈ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਧ ਸਕਦੀ ਹੈ। ਜੋ ਸਿਸਟਮ ਬਣਿਆ ਹੈਗਾ, ਉਹ ਸਿਸਟਮ ਦੇ ਅਗਰ ਕਹੀਏ ਕਿ ਵੀ ਜਿਸ ਤਰੀਕੇ ਨਾਲ ਹੁਣ ਤੇਲ ਦੇ ਰੇਟ ਵਧੇ ਨੇ, ਡੀਜ਼ਲ ਦੇ, ਔਰ ਡੀਜ਼ਲ ਦੇ ਰੇਟ ਤੋਂ ਬਾਅਦ ਇਹਦਾ ਜਿਹੜਾ ਸਿੱਧਾ ਅਸਰ ਹੈਗਾ ਉਹ ਟਰਾਂਸਪੋਰਟਰ ਤੋਂ ਬਾਅਦ ਜਿਹੜਾ ਮਾਲ ਕਿਰਾਇਆ ਹੈਗਾ ਉਹ ਵਧੇਗਾ, ਉਹਦੇ ਨਾਲ ਜਿਹੜਾ ਹੈਗਾ ਸਿੱਧਾ ਅਸਰ ਉਹਦੇ ਆਮ ਖਪਤਕਾਰ ਦੀ ਜੇਬ ਦੇ ਉੱਤੇ ਪੈਂਦਾ ਹੈ। ਤਾਂ ਇਹ ਕਿਤੇ ਨਾ ਕਿਤੇ ਸਾਰੀ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਹੋਈਆਂ ਹੈਗੀਆਂ ਨੇ ਤੇ ਉਸੇ ਕਰਕੇ ਜਿਹੜੀ ਹੈਗੀ ਹੈ ਮਹਿੰਗਾਈ ਵੱਧ ਰਹੀ ਹੈਗੀ ਹੈ। ਸਰਕਾਰ ਇਹਤੇ ਕਿੱਦਾਂ ਕਾਬੂ ਪਾਉਂਦੀ ਹੈ, ਇਹ ਦੇਖਣਾ ਇੱਕ ਬਹੁਤ ਵੱਡਾ ਸਵਾਲ ਹੈਗਾ, ਕਿਉਂਕਿ ਪਿਛਲੇ ਅਗਰ ਆਪਾਂ ਗੱਲ ਕਰੀਏ ਕਿ ਡੀਜ਼ਲ ਦੇ price ਤਾਂ ਇੱਕ ਸਾਲ ਦੇ ਵਿੱਚ 14 ਰੁਪਏ ਦਾ ਵਾਧਾ ਹੋ ਚੁੱਕਿਆ ਹੈਗਾ ਹੈ ਔਰ ਹਰ ਮਹੀਨੇ ਜਿਹੜਾ ਹੈਗਾ ਤੇਲ ਕੰਪਨੀਆਂ ਜਿਹੜੀ ਹੈਗੀ 50 ਪੈਸੇ ਦਾ ਜਾਂ 1 ਰੁਪਏ ਤੱਕ ਦਾ ਇਜ਼ਾਫਾ ਕਰ ਰਹੀਆਂ ਨੇ, ਤੇ ਆਮ ਲੋਕਾਂ ਤੇ ਇਹਦਾ ਅਸਰ ਜਿਹੜਾ ਹੈਗਾ ਉਹ ਨਿਸ਼ਚਿਤ ਤੌਰ ਤੇ ਪੈਂਦਾ ਨਜ਼ਰ ਆ ਰਿਹਾ ਹੈ।